ਸਾਰੇ ਹੀ ਕਬੂਤਰ ਬਾਜ ਪ੍ਰਾਂਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰਪੁਰ ਕਬੂਤਰ ਬਾਜੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਵੈਲਕਮ ਹੈ ਵੀਰ ਜੀ ਸੋ ਅੱਜ ਭਰਾਵੋ ਤੁਹਾਨੂੰ ਸ਼ੌਂਕ ਕਰਵਾ ਰਹੇ ਹਾਂ ਕੁਝ ਜੋੜਿਆਂ ਦਾ ਜਿਹੜੇ ਕਿ ਪਹਿਲਾਂ ਆਪਾਂ ਨੇ ਸੇਲ ਉੱਪਰ ਲਗਾਏ ਸੀ ਤੇ ਕੁਝ ਜੋੜੇ ਆਪਣੇ ਸੇਲ ਹੋ ਗਏ ਕੁਝ ਬਚ ਗਏ ਤੇ ਆਪਾਂ ਨੇ ਸਮਾਂ ਰਿੰਦੇ ਇਹਨਾਂ ਨੂੰ ਜੋੜਿਆਂ ਦੇ ਵਿੱਚ ਲਾ ਲਿਆ ਤੇ ਆ ਮਾਦੀ ਨੇ ਆਂਡੇ ਦਿੱਤੇ ਆਪਣੇ ਕੋਲ ਠੀਕ ਆ ਜੀ ਕਿਉਂਕਿ ਚੰਗੇ ਕਬੂਤਰ ਸੀਗੇ ਤੇ ਆਪਾਂ ਦੇ ਨਹੀਂ ਵਿਕੇ ਤੇ ਆਪਾਂ ਨੇ ਭਾਈ ਸੇਲ ਵਿੱਚ ਲਾ ਲੇ ਜਿਹੜੇ 2 ਕ ਜੋੜੇ ਆਪਣੇ ਕੋਲ ਬਚ ਗਏ ਠੀਕ ਆ ਕਿਉਂਕਿ ਮਸਲਾ ਇਹ ਆ ਕਿ ਲੰਮਾ ਸਮਾਂ ਗੱਲਾਂ ਨਾਲੋਂ ਟਾਈਮ ਸਾਂਭਣਾ ਵਧੀਆ ਗੱਲ ਆ ਤੇ ਇਹਨਾਂ ਦੇ ਬੱਚੇ ਆਪਾਂ ਅਗਲੀ ਵਾਰੀ ਉਡਾਵਾਂਗੇ ਮੇਰਾ ਬੀਰਪਰਾ ਇਹਨਾਂ ਨੂੰ ਲੈਣ ਵਾਸਤੇ ਹੁਣ ਕੋਈ ਵੀ ਫੋਨ ਨਾ ਕਰਿਓ ਠੀਕ ਆ ਕਿਉਂਕਿ ਜਦੋਂ ਸੇਲ ਤੇ ਸੀਗੇ ਉਦੋਂ ਇਹ ਮਾੜੇ ਸੀਗੇ ਤੇ ਹੁਣ ਆਪਾਂ ਖੁਦ ਬਰੀਡਿੰਗ ਵਿੱਚ ਪਾਲੇ ਤੇ ਹੁਣ ਇਹ ਚੰਗੇ ਹੋ ਜਾਣੇ ਆ ਠੀਕ ਆ ਉਹ ਕਹਿੰਦੇ ਆ ਦੁੱਧ ਦਾ ਜਲਿਆ ਫੂਕਾ ਮਾਰ ਕੇ ਪਾਣੀ ਪੀਂਦਾ ਏ ਗੱਲ ਇਹ ਵੀ ਸਹੀ ਆ ਕਿ ਜਿਨ੍ਹਾਂ ਨੇ ਧੋਖੇ ਖਾਦੇ ਆ ਭਾਈ ਉਹ ਬੰਦਿਆਂ ਨੇ ਤੇ ਹਨਾ ਚੋਣ ਪੜਤਾਲ ਕਰਕੇ ਹੀ ਕਬੂਤਰ ਲੈਣੇ ਆ ਆਪਾਂ ਬੇਸ਼ੱਕ ਦੀ 100% ਚੰਗੇ ਦਿੰਦੇ ਹੋਈਏ ਕਿ ਜਿਹੜੇ ਸੇਲ ਪਰਚੇਜ਼ ਵਾਲੇ ਭਰਾ ਆ ਕੁਝ ਉਹਨਾ ਕਰਕੇ ਆਣਾ ਬੰਦਿਆਂ ਨੂੰ ਧੋਖੇ ਮਿਲੇ ਆ ਤੇ ਮਸਲਾ ਇਹ ਵੀ ਆ ਕਿ ਜਿਹੜੇ ਲੈਣ ਵਾਲੇ ਆ ਉਹ ਵੀ 2-250 ਦੀ ਚੀਜ਼ ਲੱਭਦੇ ਆ ਉਸ ਤੋਂ ਬਾਅਦ ਉਹਨਾਂ ਦੇ ਉੱਡਦੇ ਨਹੀਂ ਕਿ ਫਿਰ ਉਹਨਾਂ ਦਾ ਵਿਸ਼ਵਾਸ ਘਾਤ ਹੋ ਜਾਂਦਾ ਆ ਤੇ ਫਿਰ ਉਹ ਪਾਣੀ ਨੂੰ ਵੀ ਫੂਕਾ ਮਾਰ ਮਾਰ ਕੇ ਪੀਂਦੇ ਆ ਠੀਕ ਆ ਜੇਕਰ ਤੇ ਭਰਾ ਬਤ ਸੇਲ ਪਰਚੇਜ਼ ਵਾਲਿਆਂ ਕੋਲ ਲੈਣੇ ਆ ਉਹ ਭਰਾ 200-250 ਨੂੰ 300 ਨੂੰ ਨਾਗੇ ਦਾ ਦਿੰਦੇ ਆ ਤੇ ਉਹ ਉਹਨਾਂ ਦੀ ਗਰੰਟੀ ਨਾ ਮੰਗਿਆ ਕਰੋ ਉਹਨਾਂ ਕੋਲੋਂ ਠੀਕ ਆ ਤੇ ਜੇਕਰ ਕਿਸੇ ਚੰਗੇ ਖਿਡਾਰੀ ਕੋ ਘਰੋਂ ਲੈਣੇ ਆ ਕਬੂਤਰ ਤੋਂ ਕਿਸੇ ਕੋਲੋਂ ਵੀ ਲੈਣੇ ਆ ਤੇ ਉਹਨਾਂ ਦਾ ਰੇਟ ਭਰਿਆ ਕਰੋ ਠੀਕ ਆ ਜਿੱਦਾਂ ਇਹ ਥੋੜਾ ਸਲਾਹ مشورہ ਕਰਕੇ ਘਾਟਾ ਵਾਧਾ ਕਰਕੇ ਰੇਟ ਬਣਦਾ ਉਸ ਤਰੀਕੇ ਨਾਲ ਚੀਜ਼ ਲੈ ਲਿਆ ਕਰੋ ਕਿਸੇ ਕੋਲੋਂ ਵੀ ਲਿਆ ਕਰੋ ਠੀਕ ਆ ਤੇ ਆ ਮਾਦੀ ਨੇ ਆਪਣੇ ਕੋਲ ਆਂਡੇ ਦਿੱਤੇ ਆ ਹੁਣ ਆਪਾਂ ਅਗਲੇ ਵਾਲੇ ਬੱਚੇ ਉਡਾਵਾਂਗੇ ਇਹ ਨਮਾ ਜੋੜ ਲਾਇਆ ਤੇ ਅੱਜ ਭਰਾਵੋ ਆਪਾਂ ਨੇ ਗੱਲਾਂ ਬਾਤਾਂ ਕੁਝ ਕਰਨੀਆਂ ਆ ਖਾਸ ਜਾਣਕਾਰੀ ਜੜੀ ਉਹ ਤੁਹਾਨੂੰ ਦੇਣੀ ਆ ਸਭ ਤੋਂ ਪਹਿਲਾਂ ਤੇ ਆਪਾਂ ਇਸ ਗੱਲ ਤੇ ਆ ਜਾਨਨੇ ਆ ਕਿ ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਹੀ ਰਹਿਣਾ ਕਿ ਜਿਹੜਾ ਮੌਸਮ ਆ ਹੁਣ ਹਨਾ ਇਹ ਥੋੜਾ ਸਲਾਬ ਦਾ ਮੌਸਮ ਚੱਲਦਾ ਪਿਆ ਸੋਣ ਮਹੀਨਾ ਬੱਦਲ ਵੀ ਪੈਂਦੇ ਪਏ ਆ ਤੇ ਜੇਕਰ ਮੌਸਮ ਸਾਫ਼ ਹੁੰਦਾ ਆ ਫਿਰ ਕੀ ਹੁੰਦਾ ਆ ਕਿ ਜਿਹੜੀ ਧੁੰਦ ਆ ਤੇ ਤਰੇਲ ਆ ਉਹ ਅਕਸਰ ਹੀ ਆਰਾਮ ਨਾਲ ਹੀ ਹੁਣ ਸਵੇਰ ਨੂੰ ਪੈਣ ਲੱਗ ਪਈ ਆ ਤੇ ਖੁੱਡਿਆਂ ਦੇ ਵਿੱਚ ਜਿਹੜਾ ਭਰਾ ਦੇ ਜਾਲੀਆਂ ਲੱਗੀਆਂ ਆ ਉਹ ਉੱਥੋਂ ਅੰਦਰ ਐਂਟਰ ਕਰ ਜਾਂਦੀ ਆ ਇਹ ਚੀਜ਼ ਨੂੰ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਨਾ ਮਾਰਾ ਰੰਗ ਲਗਾ ਕੇ ਕਬੂਤਰਾਂ ਨੂੰ ਇੱਕ ਵਾਰੀ ਦੇਖ ਲਿਓ ਥੋੜਾ ਖੁਸ਼ਕ ਰੰਗ ਲਾ ਕੇ ਦੇਖਿਓ ਮੋਟਾ ਥੋੜਾ ਤੇ ਉਹ ਪਰ ਜਿਹੜੇ ਸਵੇਰ ਨੂੰ ਖੁੱਡੇ ਵਿੱਚ ਹੀ ਕਬੂਤਰਾਂ ਦੇ ਗਿੱਲੇ ਹੋ ਜਾਣਗੇ ਇਥੋਂ ਪਤਾ ਚੱਲ ਜਾਂਦਾ ਆ ਕਿ ਅੰਦਰ ਕਿੰਨੀ ਸਲਾਬ ਜਾਂਦੀ ਆ ਧੁੰਦ ਤਰੇਲ ਕਿੰਨੀ ਜਾਂਦੀ ਆ ਅੰਦਰ ਠੀਕ ਆ ਤੇ ਹੁਣ ਤੇ ਟਾਈਮ ਤੇ ਜਿਹੜੇ ਕਬੂਤਰਾਂ ਦੇ ਪਰਾਂ ਦੇ ਵਿੱਚ ਪਾਊਡਰ ਖਤਮ ਹੋ ਚੁੱਕਿਆ ਆ ਤੇ ਤੇਲ ਦੀ ਮਾਤਰਾ ਵੀ ਪਰਾਂ ਦੇ ਵਿੱਚੋਂ ਘਟ ਚੁੱਕੀ ਆ ਪਰ ਜਿਹੜੇ ਬਹੁਤ ਛੇਤੀ ਨਾ ਨਮੀ ਨੂੰ ਆਪਣੇ ਵੱਲ ਖਿੱਚਦੇ ਆ ਤੇ ਸਲਾਬ ਜਾਂਦੇ ਆ ਤੇ ਜਿਹਦੇ ਕਰਕੇ ਕਿ ਜੂਆਂ ਦੇ ਵਿੱਚ ਵੀ ਵਾਧਾ ਹੁੰਦਾ ਪਿਆ ਕਬੂਤਰਾਂ ਦੇ ਤੇ ਤੁਸੀਂ ਨੋਰਟਿਕਸ ਪਾਊਡਰ ਲਾ ਕੇ ਉਹ ਵੀ ਇੱਕ ਇੱਕ ਵਾਰੀ ਪਰਾਂ ਦੇ ਵਿੱਚ ਜਰੂਰ ਪਾ ਦਿਓ ਕਿ ਜੂਆਂ ਵੀ ਖਤਮ ਹੋ ਜਾਣ ਤੇ ਇੱਕ ਥੋੜੀ ਜਿਹੀ ਪਾਊਡਰ ਦੀ ਮਾਤਰਾ ਉਹ ਥੋੜੀ ਵੱਧ ਜਾਵੇ ਕਬੂਤਰਾਂ ਦੇ ਖੰਭਾਂ ਦੇ ਵਿੱਚ ਠੀਕ ਆ ਤੇ ਆਉਣ ਵਾਲੇ ਆ ਸੋਣ ਮਹੀਨਾ ਲੰਘਣ ਦੀ ਧੀਰ ਹੈ ਫਿਰ ਤੁੰਦਾ ਤਰੇਲਾਂ ਤੇ ਚਲੋ ਹੋਣਗੀਆਂ ਪਰ ਇਹ ਆ ਕਿ ਜਿਹੜਾ ਬੱਦਲ ਵਾਰਿਸ਼ ਕੋ ਥੋੜਾ ਵਿਚਾਰ ਰਊਗਾ ਉਦੋਂ ਤੱਕ ਤੁਹਾਡਾ ਟਾਈਮ ਨਿਕਲ ਜਾਣਾ ਪਾਊਡਰ ਦੇ ਨਾਲ ਠੀਕ ਆ ਦੂਸਰੀ ਗੱਲ ਤੇ ਆਜੋ ਕਿ ਜਿਹੜੇ ਭਰਾਵਾ ਦੀਆਂ ਕਬੂਤਰੀਆਂ ਨੇ ਸੋਰੀ ਭਰਾਵੋ ਫੋਨ ਆ ਗਿਆ ਸੀ ਵਿੱਚ ਜਿਹੜਾ ਭਰਾਵਾ ਦੀਆਂ ਕਬੂਤਰੀਆਂ ਨੇ ਅੰਡੇ ਰੱਖੇ ਹੋਏ ਨੇ ਤੇ ਉਹ ਮੈਂ ਪਹਿਲਾਂ ਵੀ ਦੱਸਿਆ ਕਿ ਦਸਾਂ ਦਿਨਾਂ ਤੋਂ ਬਾਅਦ ਆਂਡਿਆਂ ਨੂੰ ਚੈੱਕ ਕਰਨਾ ਸ਼ੁਰੂ ਕਰ ਦੇਣਾ ਠੀਕ ਆ ਸ਼ੁਰੂ ਕਰ ਦੇਣੋ ਕਿ ਜਿਵੇਂ ਕਿ ਸਲ੍ਹਾਬ ਦਾ ਮੌਸਮ ਆਂਡੇ ਜਿਹੜੇ ਉਹ ਸਲਾਬੇ ਜਾਂਦੇ ਆ ਤੇ ਬੱਚਿਆਂ ਕੋਲੋਂ ਬਾਹਰ ਨਹੀਂ ਆਇਆ ਜਾਂਦਾ ਆਂਡੇ ਦੇ ਵਿੱਚੋਂ ਬੱਚੇ ਜਿਹੜੇ ਆ ਵਿੱਚੇ ਹੀ ਆਂਡਿਆਂ ਦੇ ਮਰ ਜਾਂਦੇ ਆ ਜੇਕਰ ਤੇ ਆਂਡੇ ਨੂੰ ਗੋਲ ਤਰੇੜ ਆ ਚੁੱਕੀ ਆ ਠੀਕ ਆ ਤੇ ਫੇਰ ਤੇ ਭਰਾਵੋ ਬੱਚੇ ਦੇ ਜਿਹੜੇ ਆਪਣੇ ਆਪ ਹੀ ਬਾਹਰ ਨਿਕਲਣ ਦੇ ਅਸਾਰ ਬਣਦੇ ਆ ਸਹੀ ਆ ਤੇ ਜੇਕਰ ਉਹ ਤਰੇੜ ਆਂਡੇ ਦੇ ਲੰਬੇ ਵਾਲੀ ਸਾਈਡ ਨੂੰ ਤੁਰ ਗਈ ਹੈ ਲੰਬਾਈ ਵਾਲੀ ਸਾਈਡ ਨੂੰ ਤੁਰ ਗਈ ਹੈ ਕਹਿਣ ਦਾ ਭਾਵ ਕਿ ਤਰੇੜ ਵਿੱਚ ਉਲਝ ਜਾਈ ਗਈ ਆ ਤੇ ਸਮਝੋ ਬੱਚਾ ਵੀ ਬੇਜੇ ਤੁਹਾਡਾ ਉਲਝ ਗਿਆ ਆ ਤੇ ਉਹਦਾ ਨਿਕਲਣਾ ਮੁਸ਼ਕਲ ਹੋ ਜਾਊਗਾ ਬਾਹਰ ਤੇ ਉਹ ਤੁਸੀਂ ਹੁਣ ਕੀ ਕਰਨਾ ਆਂ ਆਂਡੇ ਦੀ ਜਿਹੜੀ ਟੋਪੀ ਦੀ ਲੱਤ ਦੀ ਹੁੰਦੀ ਹੈ ਸਾਹਮਣੇ ਉਸ ਟੱਪਣੀ ਦੀ ਲੱਤ ਜਾਂਦੀ ਹੈ ਜਦੋਂ ਬੱਚਾ ਬਾਹਰ ਨਿਕਲਦਾ ਆ ਉਹ ਇੰਨੀ ਕ ਨੂੰ ਤੁਸੀਂ ਉਹ ਖੇਡ ਲੈਣਾ ਆ ਤੇ ਹਲਕੇ ਹੱਥਾਂ ਨਾਲ ਉਹ ਖੇਡਣਾ ਆ ਤੇ ਜਿਹੜਾ ਵਿੱਚ ਕਬਰ ਹੁੰਦਾ ਕਾਗਜ਼ ਵਰਗਾ ਉਹਨੂੰ ਥੋੜਾ ਜਿਹਾ ਪਾੜ ਦੇਣਾ ਆ ਉਸ ਟੱਪਣੀ ਲਾਉਣੀ ਨੀਗੀ ਨਾਲੋਂ ਉਹ ਨਾਲ ਹੀ ਰਹਿਣ ਦੇਣੀ ਆ ਤੇ ਇਸੇ ਤਰ੍ਹਾਂ ਕਬੂਤਰ ਦੇ ਥੱਲੇ ਰੱਖ ਦੇਣਾ ਅੰਡਾ ਤੇ ਜਿਹੜਾ ਬੱਚਾ ਆ ਉਹ ਆਪਣੇ ਸਮੇਂ ਤੇ ਆਪੇ ਹੀ ਬਾਹਰ ਆ ਜਾਊਗਾ ਮਰੂਗਾ ਨਹੀਂ ਉਹ ਤੇ ਜੇਕਰ ਤੁਸੀਂ ਉਸੇ ਟਾਈਮ ਕੱਢ ਦਿੰਨੇ ਆ ਹੱਥ ਦੇ ਨਾਲ ਹੀ ਜਿਵੇਂ ਕਿ ਕਬੂਤਰੀ ਇੱਕ ਅੰਡਾ ਅੱਜ ਦਿੰਦੀ ਹੈ ਇੱਕ ਅੰਡਾ ਇੱਕ ਦਿਨ ਛੱਡ ਕੇ ਸ਼ਾਮਾਂ ਨੂੰ ਦਿੰਦੀ ਆ ਤੇ ਹੋ ਸਕਦਾ ਕਿ ਉਹ ਬੜਾ ਬੱਚਾ ਵਿੱਚ ਛੋਟਾ ਰਹਿ ਗਿਆ ਹੋਵੇ ਉਹਦੀ ਪਿਛਲੀ ਸਾਈਡ ਜਿਹੜੀ ਉਹ ਪ੍ਰੋਪਰ ਨਹੀਂ ਬਣੀ ਹੁੰਦੀ ਕਈ ਵਾਰੀ ਤੇ ਜੇਕਰ ਤੁਸੀਂ ਉਸੇ ਟਾਈਮ ਹੀ ਕੱਢ ਦੋਗੇ ਤੇ ਉਹ ਬੱਚਾ ਮਰ ਜਾਊਗਾ ਕਿਉਂਕਿ ਉਹਦੀ ਪ੍ਰੋਪਰ ਪਿਛਲੀ ਸਾਈਡ ਬਣੀ ਨਹੀਂ ਹੋਣੀ ਠੀਕ ਆ ਤੇ ਜੇਕਰ ਤੁਸੀਂ ਇਸੇ ਤਰ੍ਹਾਂ ਹੀ ਅੰਡਾ ਰੱਖ ਦੋਗੇ ਤੇ ਜਦੋਂ ਉਹਨੂੰ ਹਵਾ ਪਹੂਗੀ ਅੰਡੇ ਨੂੰ ਤੇ ਉਹ ਹੋਰ ਵੀ ਛੇਤੀ ਜਿਹੜੀ ਪਿਛਲੀ ਸਾਈਡ ਆ ਉਹ ਤਿਆਰ ਹੋ ਜਾਂਦੀ ਆ ਬੱਚੇ ਦੀ ਠੀਕ ਆ ਤੇ ਇਸ ਤਰੀਕੇ ਨਾਲ ਮੇਰੇ ਵੀਰ ਭਰਾ ਤੁਸੀਂ ਆਂਡਿਆਂ ਵਿੱਚੋਂ ਬੱਚੇ ਕਢਵਾ ਸਕਦੇ ਹੋ ਤੇ ਫਿਰ ਮਰਦੇ ਨਹੀਂ ਬੱਚੇ ਮੈਂ ਘਟੋ ਘਟਾ 12 14 ਬੱਚੇ ਇਸੇ ਤਰੀਕੇ ਨਾਲ ਹੀ ਆਪ ਹੀ ਹੱਥ ਨਾਲ ਆਂਡੇ ਖੋੜ-ਖੋੜ ਕੇ ਕਢਵਾਏ ਆ ਕਬੂਤਰਾਂ ਕੋਲ ਠੀਕ ਆ ਹੁਣ ਆਪਾਂ ਆ ਜੰਨੇ ਆ ਅਗਲੀ ਗੱਲ ਤੇ ਤੇ ਅਗਲੇ ਜੋੜੇ ਤੇ ਸ਼ੌਂਕ ਕਰਵਾ ਦਿੰਨੇ ਅਗਲੇ ਜੋੜੇ ਦਾ ਵੀ ਮਾਦੀ ਇਹ ਵੀ ਆਂਡਿਆਂ ਤੇ ਆਈ ਆ ਕਬੂਤਰ ਮਾਰਦਾ ਬਹੁਤ ਪਿਆ ਆ ਤੇ ਮਾਦੀ ਨੂੰ ਉੱਤੇ ਚੜੀ ਜਾਂਦਾ ਕੁੱਟ-ਕੁੱਟ ਕੇ ਛੋਟੀ ਜੀ ਕਬੂਤਰੀ ਆ ਆਪਣੀ ਏ ਹੁਣ ਭਰਾਵੋ ਕੁਛ ਭਰਾ ਪੁੱਛਦੇ ਆ ਕਿ ਕਬੂਤਰਾਂ ਨੂੰ ਵੀਰੇ ਰੋਟੀ ਪਾ ਸਕਦੇ ਆ ਤੇ ਕੁਛ ਕਹਿੰਦੇ ਆ ਕਿ ਵੀਰੇ ਆਪਾਂ ਰੋਟੀ ਵੀ ਪਾਉਨੇ ਆ ਕਬੂਤਰਾਂ ਨੂੰ ਤੇ ਕਣਕ ਵੀ ਪਾਉਨੇ ਆ ਠੀਕ ਆ ਹਣ ਰੋਟੀ ਤੇ ਕਣਕ ਤੇ ਇੱਕੋ ਹੀ ਚੀਜ਼ ਹੋ ਗਈ ਹੈ ਨਾ ਪਰ ਮੇਰਾ ਮੰਨਣਾ ਇਹ ਆ ਕਿ ਜਿਹੜੀ ਰੋਟੀ ਆ ਉਹ ਕਣਕ ਤੋਂ ਵੀ ਗਈ ਗੁਜ਼ਰੀ ਆ ਠੀਕ ਆ ਕੁਛ ਭਰਾ ਇੱਥੇ ਕਹਿਣਗੇ ਕਿ ਯਾਰ ਰੋਟੀ ਕਣਕ ਨਾਲੋਂ ਵਧੀਆ ਆ ਰੋਟੀ ਵਧੀਆ ਕਿਵੇਂ ਹੋਵੇਗੀ ਘਰਾਂ ਦੇ ਵਿੱਚ ਚਪਾਤੀ ਬੋਕਸ ਲੱਗੇ ਹੋਏ ਨੇ ਜਿਹੜੇ ਚਲੋ ਬੀਬੀਆਂ ਨੇ ਲਗਾਏ ਹੋਏ ਨੇ ਉਹਨਾਂ ਵਿੱਚ ਰੋਟੀਆਂ ਤੁਹਾਡੀਆਂ ਬੰਦ ਰਹਿੰਦੀਆਂ ਆ। ਠੀਕ ਆ। ਪਹਿਲਾਂ ਸ਼ਾਬੇ ਹੁੰਦੇ ਸੀਗੇ ਚੰਗੇਰ ਕਹਿੰਦੇ ਆ ਜਿੰਨੂੰ ਜੋ ਕੀ ਖੰਜੂਰ ਦੇ ਪੱਤਿਆਂ ਤੋਂ ਕੁਛ ਏਦਾਂ ਬਣੀਆਂ ਹੁੰਦੀਆਂ ਸੀਗੀਆਂ ਤੇ ਮੈਂ ਉਹੀ ਲਿਆ ਖਰੀਦ ਕੇ ਤੇ ਕੁਛ ਬਾਂਸਾਂ ਦੀਆਂ ਬਣੀਆਂ ਟੋਕਰੀਆਂ ਉਹਨਾਂ ਵਿੱਚ ਜਿਵੇਂ ਕਿ ਰੋਟੀਆਂ ਰੱਖੀਆਂ ਜਾਂਦੀਆਂ ਸੀ ਪੌਣੇ ਨਾਲ ਟੱਕੀਆਂ ਜਾਂਦੀਆਂ ਸੀਗੀਆਂ। ਤੇ ਰੋਟੀਆਂ ਆਪਣੇ ਟਾਈਮ ਨਾਲ ਠੰਡੀਆਂ ਹੁੰਦੀਆਂ ਸੀ ਉਹ ਵਾਲੀਆਂ। ਠੀਕ ਹੈ ਤੇ ਹੁਣ ਜਿਹੜਾ ਚਪਾਤੀ ਬੋਕਸ ਆ ਉਹਨਾਂ ਦੇ ਵਿੱਚ ਰੋਟੀ ਆ ਜਿਹੜੀ ਉਹ ਸਿੱਗਲ ਜਾਂਦੀ ਆ ਪਾਫ ਦੇ ਨਾਲ ਗਿੱਲੀਆਂ ਹੋ ਜਾਂਦੀਆਂ ਰੋਟੀਆਂ ਉਹ ਬਾੜੀਆਂ ਅੰਦਰੇ ਹੀ ਦਮ ਘੁੱਟ ਕੇ ਮਾਰ ਦਿੰਨੇ ਆ ਆਪਾਂ ਉਹਨਾਂ ਨੂੰ ਟੱਕਣ ਉੱਪਰੋਂ ਲਾ ਕੇ ਰੋਟੀਆਂ ਨੂੰ ਅੰਦਰੇ ਹੀ ਮਾਰ ਦਿੰਨੇ ਆ ਉਹਨਾਂ ਦਾ ਦਮ ਘੁੱਟ ਕੇ ਠੀਕ ਆ ਜੀ ਉਹੜਾ ਰੋਟੀਆਂ ਦੇ ਵਿੱਚ ਕੁਛ ਵੀ ਤਾਕਤ ਨਹੀਂ ਰਹਿ ਜਾਂਦੀ ਉਹ ਰੋਟੀ ਤੁਸੀਂ ਕਬੂਤਰਾਂ ਨੂੰ ਪਾਉਣੇ ਆ ਫੇਰ ਜਿਹੜੀ ਤੁਸੀਂ ਆਟਾ ਪਿਸਵਾਖ ਲਿਓਨੇ ਆ ਚੱਕੀ ਤੋਂ ਮੈਂ ਪਹਿਲਾਂ ਵੀ ਦੱਸਦਾ ਹੁੰਨਾ ਉਹਦੇ ਵਿੱਚੋਂ ਜਿਹੜਾ ਬੂਰਾ ਆ ਉਹ ਕੱਢ ਲਿਆ ਜਾਂਦਾ ਆ ਆਟੇ ਦੇ ਵਿੱਚੋਂ ਜਦੋਂ ਬੂਰਾ ਆਟੇ ਵਿੱਚੋਂ ਕੱਢ ਲਿਆ ਗਿਆ ਤਾਂ ਉਹ ਰਹਿ ਗਿਆ ਮੈਦਾ ਉਹ ਜਿਹੜਾ ਕਬੂਤਰ ਦੇ ਪੋਟੇ ਦੇ ਵਿੱਚ ਜਾ ਕੇ ਨਾ ਅੱਗੇ ਹੁੰਦਾ ਤੇ ਨਾ ਹੀ ਪਿੱਛੇ ਹੁੰਦਾ ਇੱਕ ਉਹ ਗੇਂਦ ਟਾਈਪ ਬਣ ਜਾਂਦਾ ਤੇ ਉਹ ਵੀ ਕਬੂਤਰ ਨੂੰ ਤੰਗ ਕਰਦਾ ਆ ਰੋਟੀ ਚਾਹੀਦੀ ਆ ਜਿਹੜੀ ਭੁਰ ਜਾਵੇ ਅੰਦਰ ਜਾ ਕੇ ਕਬੂਤਰ ਦੇ ਠੀਕ ਆ ਜਦੋਂ ਤੁਸੀਂ ਰੋਟੀ ਤੋੜਦੇ ਆ ਤੇ ਤੁਹਾਡੀ ਪਲਾਸਟਿਕਾਂ ਕੋ ਰੋਟੀ ਲੰਮੀ ਹੁੰਦੀ ਜਾਂਦੀ ਆ ਜੋ ਬੁਰਕੀ ਤੋੜਦੇ ਆ ਤੇ ਜਿਹੜੀ ਬੂਰੇ ਵਾਲੀ ਰੋਟੀ ਹੁੰਦੀ ਆ ਉਸੇ ਟਾਈਮ ਹੀ ਤਰੇੜ ਖਾ ਜਾਂਦੀ ਆ ਬੇਸ਼ੱਕ ਦੀ ਤੁਸੀਂ ਰੋਟੀ ਨੂੰ ਬਈ ਕਰਕੇ ਦੇਖ ਲਿਓ ਤੇ ਬਈ ਰੋਟੀ ਜਿਹੜੀ ਬੂਰੇ ਵਾਲੀ ਹੋਊਗੀ ਉਹ ਮਰੋੜਿਆਂ ਹੀ ਟੁੱਟ ਜਾਊਗੀ ਤੇ ਜਿਹੜੀ ਇਹ ਰੋਟੀ ਹੋਊਗੀ ਇਹ ਇੱਕ ਪਲਾਸਟਿਕ ਟਾਈਪ ਦਾ ਨਾ ਰੂਪ ਧਾਰਨ ਕਰ ਲਊਗੀ ਜਿਹੜੀ ਮੈਦੇ ਵਾਲੀ ਹੋਊਗੀ ਤੇ ਹੁਣ ਇੱਥੋਂ ਅੰਦਾਜ਼ਾ ਲਗਾ ਲਵੋ ਰੋਟੀ ਵਧੀਆ ਆ ਕਿ ਜਾਂ ਕਣਕ ਵਧੀਆ ਆ ਠੀਕ ਆ ਭਰਾਵੋ ਜੇ ਰੋਟੀ ਪਾਉਣੀ ਆ ਵਧੀਆ ਰੋਟੀ ਚੋਣਨੇ ਆ ਤੇ ਫਿਰ ਤੁਸੀਂ ਵਧੀਆ ਆਟਾ ਪਿਸਵਾ ਕੇ ਤੇ ਰੋਟੀ ਨੂੰ ਹਵਾ ਦੇ ਵਿੱਚ ਹੀ ਰੱਖੋ ਪੋਣੇ ਨਾਲ ਟੱਕ ਕੇ ਤੇ ਉਹ ਵਾਰੀ ਰੋਟੀ ਪਾਵੋ ਕਬੂਤਰਾਂ ਨੂੰ ਉਹ ਵਧੀਆ ਰੋ ਕੰਮ ਠੀਕ ਆ ਦੇਖੋ ਭਰਾਵੋ ਬਹੁਤ ਹੀ ਵੱਡੇ ਵੱਡੇ ਕਬੂਤਰ ਆ ਜਿਹਦੇ ਇੰਟਰਵਿਊ ਹੁੰਦੀਆਂ ਪਈਆਂ YouTube ਦੇ ਉੱਪਰ ਤੇ ਸਾਰੇ ਗੇਮ ਪਿੱਛੇ 도ੜੇ ਫਿਰਦੇ ਆ ਤੇ ਮੈਨੂੰ ਲੱਗਦਾ ਨਹੀਂ ਇਹ ਬਾੜੀਆਂ ਗੱਲਾਂ ਤੁਹਾਨੂੰ ਕਿਸੇ ਨੇ ਦੱਸਣੀਆਂ ਤੇ ਕੋਈ ਦੱਸਦਾ ਆ ਸਾਰਾ ਹੀ ਤੁਸੀਂ ਸਾਰੇ ਚੈਨਲ ਫਰੋਲ ਕੇ ਦੇਖ ਲਿਓ ਇਹ ਜੜੀਆਂ ਇੰਨੀਆਂ ਡੂੰਘੀਆਂ ਤੇ ਬਰੀਕੀ ਦੀਆਂ ਗੱਲਾਂ ਆ ਜਾਂ ਤੇ ਉਹ ਬੰਦਿਆਂ ਨੂੰ ਪਤਾ ਨਹੀਂ ਗਈਆਂ ਤੇ ਜਾਂ ਉਹ ਦੱਸਣਿਆ ਨਹੀਂ ਚਾਹੁੰਦੇ ਵੱਡਾ ਤਾਂ ਵੱਡਾ ਖੜਾਰੀ ਦੇਖ ਲਿਓ ਉਹ ਇਹੀ ਕਹੂਗਾ ਪਿਛਲੇ ਸਾਲ ਆਪਣੇ ਕਬੂਤਰਾਂ ਨੂੰ ਬਿਮਾਰੀ ਆ ਗਈ ਸਾਰੇ ਹੀ ਮਰ ਗਏ ਸੀ ਪਿਛਲੇ ਸਾਲ ਆ ਆਪਣਾ ਕਬੂਤਰ ਟੇਡਾ ਹੋ ਗਿਆ ਸੀ ਬਾਜ਼ੀਆਂ ਜਿੱਤਨੀਆਂ ਕੋਈ ਖਡਾਰਪੂਣਾ ਨਹੀਂ ਹੈਗਾ ਕਬੂਤਰ ਨੂੰ ਤੰਦਰੁਸਤ ਰੱਖਣਾ ਉਹ ਆ ਖਡਾਰਪੂਣਾ ਠੀਕ ਹੈ ਜੀ ਕਬੂਤਰ ਤੰਦਰੁਸਤ ਕਿੱਦਾਂ ਰੱਖਣੇ ਆ ਉਹ ਆ ਕਬੂਤਰ ਬਾਜੀ ਤੇ ਇਸ ਚੀਜ਼ ਦਾ ਆਪਾਂ ਮਾਨ ਨਹੀਂ ਕਰਦੇ ਆਪਣੇ ਕਬੂਤਰ ਤੰਦਰੁਸਤ ਆ ਕੱਲ ਨੂੰ ਪਤਾ ਨਹੀਂ ਕੀ ਹੋਣਾ ਆ ਠੀਕ ਹੈ ਜੀ ਕੱਲ ਦਾ ਨਹੀਂ ਆਪਾਂ ਨੂੰ ਪਤਾ ਆਪਣੇ ਕਬੂਤਰਾਂ ਨਾਲ ਕੀ ਹੋਣਾ ਆ ਪਰ ਆਪਣੀ ਕੋਸ਼ਿਸ਼ ਇਹ ਵਾਲੀ ਜ਼ਰੂਰ ਆ ਕਿ ਜਿੱਥੋਂ ਤੱਕ ਆਪਾਂ ਨੂੰ ਲੱਗਦਾ ਆਪਣੇ ਕਬੂਤਰ ਠੀਕ ਨੇ ਤੇ ਇੱਥੋਂ ਆਪਾਂ ਹਿਸਾਬ ਲਾਈਦਾ ਕਿ ਆਪਾਂ ਸਹੀ ਰਸਤੇ ਤੇ ਤੁਰੇ ਜਾਂਨੇ ਪਏ ਆ ਠੀਕ ਆ ਤੇ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ ਸਾਰੇ ਹੀ ਬੰਦੇ ਨਾਮੀ ਖਿਡਾਰੀਆਂ ਨੂੰ ਦੇਖਣਾ ਪਸੰਦ ਕਰਦੇ ਆ ਕਿ ਉਹਨੇ ਬਾਜ਼ੀਆਂ ਕਿੱਦਾਂ ਜਿੱਤੀਆਂ ਕਿੱਦਾਂ ਨਹੀਂ ਜਿੱਤੀਆਂ ਕੱਲੀਆਂ ਬਾਜ਼ੀਆਂ ਤੇ ਕੰਮ ਡਿਪੈਂਡ ਨਹੀਂ ਹੈਗਾ ਭਰਾਵੋ ਤੁਹਾਡੀ ਸੇਵਾਈ ਨਹੀਂ 하기 ਕਬੂਤਰਾਂ ਦੇ ਪਿੱਛੇ ਤੇ ਬਾਜ਼ੀਆਂ ਤੁਸੀਂ ਵੱਡੇ ਖਡਾਰੀਆਂ ਵਾਂਗੂ ਜਿਤਨਾ ਚੁੰਦੇ ਹੋ ਠੀਕ ਆ ਪੂਰਾ ਸਾਲ ਤੁਹਾਡੇ ਕਬੂਤਰਾਂ ਪਿੱਛੇ ਮਿਹਨਤ ਨਹੀਂ ਗਈ ਤੇ ਮੌਕੇ ਦੇ ਮੌਕੇ ਤੁਸੀਂ ਕਹਿੰਨੇ ਕਾ ਅਸੀਂ ਵੱਡੇ ਖਡਾਰੀ ਦੀ ਰੀਸ ਕਰੀਏ ਵੱਡੇ ਖਡਾਰੀਆਂ ਮਗਰ ਨਾਲ ਲੱਗੋਣਾਂ ਦਾ ਤੇ ਆਪਣਾ ਕੰਪੀਟੀਸ਼ਨ ਚੱਲਦਾ ਪਿਆ ਆ ਕੋਈ ਕਹਿੰਦਾ ਅੱਠ ਬਦਾਮ ਦੇਣੇ ਆ ਤੇ ਕੋਈ ਕਹਿੰਦਾ ਪੰਜ ਬਦਾਮ ਦੇਣੇ ਆ ਉਹ ਆਪਸ ਵਿੱਚ ਇੱਕ ਦੂਸਰੇ ਸੁਣਾਈਆਂ ਕਰੀ ਜਾਂਦੇ ਤੇ ਰਗੜੇ ਵਿੱਚ ਤੁਸੀਂ ਜਾਂਦੇ ਪਏ ਹੋ ਠੀਕ ਆ ਰਗੜੇ ਤੁਸੀਂ ਜਾਣੇ ਪਏ ਆ ਵਿੱਚ ਉਹ ਆਪਣੀਆਂ ਦੁਸ਼ਮਣੀਆਂ ਨਵਾਈ ਜਾਂਦੇ ਆ ਤੇ ਰਗੜੇ ਤੁਸੀਂ ਜਾਣੇ ਪਏ ਆ ਵਿੱਚ ਤੇ ਇਸ ਕਰਕੇ ਮੇਰੇ ਵੀਰ ਭਰਾ ਕਿਸੇ ਦੇ ਪਿੱਛੇ ਲੱਗਣ ਤੋਂ ਪਹਿਲਾਂ ਆਪ ਇੱਕ ਵਾਰ ਜ਼ਰੂਰ ਸੋਚ ਲਿਆ ਕਰੋ ਕਿ ਮੈਂ ਸਹੀ ਕਿਸੇ ਦੇ ਪਿੱਛੇ ਲੱਗਦਾ ਪਿਆ ਕਿ ਗਲਤ ਪਿੱਛੇ ਲੱਗਦਾ ਪਿਆ ਆ ਠੀਕ ਆ ਤੇ ਜਾਂ ਫਿਰ ਤਜਰਬਾ ਕਰ ਲੋ ਸਮਾਂ ਗੱਲ ਲਵੋ ਸਾਰਿਆਂ ਦਾ ਇੱਕ ਇੱਕ ਵਾਰੀ ਕਰਕੇ ਦੇਖ ਲਵੋ ਜਿਹਦਾ ਸੈੱਟ ਬਿੰਦਾ ਆ ਉਹਦਾ ਰੱਖ ਲਵੋ ਤੇ ਸੈੱਟ ਕਿਸੇ ਦਾ ਵੀ ਨਹੀਂਗਾ ਬਹਿਣਾ ਮੇਰਾ ਵੀ ਨਹੀਂਗਾ ਬਹਿਣਾ ਠੀਕ ਆ ਕਿਉਂ ਨਹੀਂ ਬਹਿਣਾ ਹਰ ਦਿਨ ਨਵੀਂ ਗੇਮ ਹਰ ਦਿਨ ਨਵਾਂ ਮੌਸਮ ਤੇ ਹਰ ਦਿਨ ਘਟ ਵੱਧ ਬਦਾਮ ਠੀਕ ਹੈ ਤੇ ਪੂਰੇ ਸਾਲ ਦੀ ਸੇਵਾ ਵੱਖੋ ਵੱਖਰੇ ਤਰੀਕੇ ਦੀ ਕਿੱਥੋਂ ਸੈਟ ਬਹਿ ਜਾਊਗਾ ਠੀਕ ਹੈ ਭਰਾਵੋ ਕਬੂਤਰ ਨੂੰ ਪੜਨਾ ਪੈਂਦਾ ਆ ਤੇ ਨਾ ਉਲਝਿਆ ਕਰੋ ਮੇਰੇ ਵੀਰ ਭਰਾ ਤੇ ਕੋਸ਼ਿਸ਼ ਕਰੋ ਜਾਂ ਤੇ ਸਾਰਿਆਂ ਦਾ ਇੱਕ ਇੱਕ ਵਾਰੀ ਕਰਕੇ ਦੇਖ ਲਵੋ ਉਹਦੇ ਵਿੱਚ ਜਿਹੜਾ ਨਿਚੋੜ ਨਿਕਲੂਗਾ ਉਹ ਤੁਹਾਡਾ ਹੋਊਗਾ ਉਹ ਕਿਸੇ ਦਾ ਨਹੀਂ ਹੋਊਗਾ ਫਿਰ ਉਹ ਤੁਹਾਡਾ ਆਪਣਾ ਹੋਊਗਾ ਆਪਣਾ ਕੀਤਾ ਹੋਇਆ ਤਜਰਬਾ ਬੋਲੂਗਾ ਤੁਹਾਡਾ ਉਹਦੇ ਵਿੱਚੋਂ ਸਿੱਖਣ ਨੂੰ ਬਹੁਤ ਕੁਝ ਮਿਲ ਜਾਊਗਾ ਸਹੀ ਆ ਤੇ ਦੂਸਰੀ ਤੀਸਰੀ ਗੱਲ ਕਰਦੇ ਹਾਂ ਹੁਣ ਜਿਨ੍ਹਾਂ ਦੀਆਂ ਮਾਦੀਆਂ ਆਸ ਵਿੱਚ ਜੋੜੇ ਲਾ ਕੇ ਆਂਡੇ ਦਿੰਦੀਆਂ ਇਸ ਚੀਜ਼ ਤੋਂ ਬੜੇ ਭਰਾ ਤੰਗ ਆ ਠੀਕ ਆ ਜੀ ਕਿ ਮਾਦੀਆਂ ਆਂਡੇ ਦਿੰਦੀਆਂ ਰਹਿੰਦੀਆਂ ਆ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ ਨਰ ਆਸ ਵਿੱਚ ਜੋੜੇ ਲਾਈ ਬੈਠੇ ਆ ਹੁਣ ਭਰਾਵੋ ਤੁਸੀਂ ਤੇ ਜੋੜੇ ਲਾਉਣੇ ਨਹੀਂ ਮਾਦੀਆਂ ਦੇ ਉਹ ਡੌਣੀਆਂ ਤੁਸੀਂ ਨਰ ਵੀ ਤੁਸੀਂ ਅਡੌਣੇ ਆ ਉਹਦੇ ਜੋੜੇ ਨਹੀਂ ਲਾਉਣੇ ਉਹਨਾਂ ਨੇ ਤੇ ਆਪਸ ਵਿੱਚ ਲਾਉਣੇ ਹੀ ਲਾਉਣੇ ਆ ਜੇਕਰ ਮਾਦੀਆਂ ਆਪਸ ਵਿੱਚ ਜੋੜੇ ਲਾ ਕੇ ਆਂਡੇ ਨਹੀਂ ਦਿੰਦੀਆਂ ਤੇ ਇਹਨਾਂ ਦੀ ਜਿਹੜੀ ਬੱਚੇਦਾਨੀ ਆ ਉਹ ਖਰਾਬ ਹੋ ਜਾਵੇਗੀ ਮੁੜ ਕੇ ਆਂਡੇ ਨਹੀਂ ਦੇ ਸਕਣਗੀਆਂ ਇਹ ਨੇਚਰ ਆ ਇਹ ਆ ਕੁਦਰਤ ਇਹ ਆ ਪਰਮਾਤਮਾ ਠੀਕ ਆ ਕਹਿੰਦੇ ਨਾ ਚਲਦੀ ਦਾ ਨਾਮ ਹੀ ਗੱਡੀ ਆ ਤੇ ਜੇਕਰ ਇਹਦਾ ਸਿਸਟਮ ਅੰਦਰ ਨਾਲ ਰੁਕ ਜਾਊਗਾ ਨਾ ਤੇ ਜਾਂ ਤੇ ਕੱਚੇ ਅੰਡੇ ਧਰਦਿਆਂ ਰਹਿਣਗੇ ਜਾਂ ਅੰਡੇ ਤਾਂ ਬਿਲਕੁਲ ਰੋਕ ਹੀ ਜਾਣਗੇ ਠੀਕ ਆ ਤੇ ਕਬੂਤਰਾਂ ਨੇ ਵੀ ਜੋੜੇ ਲਾਉਣੇ ਹੀ ਲਾਉਣੇ ਆ ਸਾਨੂੰ ਸਿਰਫ ੜਾਉਣ ਤੱਕ ਮਤਲਬ ਆ ਪਰ ਇਹਨਾਂ ਦੀ ਤੇ ਆਪਣੀ ਜ਼ਿੰਦਗੀ ਆ ਠੀਕ ਆ ਇਹਨਾਂ ਨੇ ਨੇਚਰ ਦੇ ਵਿੱਚ ਹੀ ਰਹਿਣਾ ਆ ਆਪਾਂ ਨੇ ਚੋਟੂ ਬਾਹਰ ਘੁੰਮਦੇ ਪਏ ਆ ਇਹ ਨਹੀਂ ਘੁੰਮਦੇ ਬੰਦਾ ਮਤਲਬੀ ਹੋ ਗਿਆ ਬਹੁਤ ਜ਼ਿਆਦਾ ਸਾਰਾ ਕੁਝ ਕਹਿੰਦਾ ਮੇਰੇ ਹਿਸਾਬ ਨਾਲ ਹੀ ਹੋਵੇ ਜਿੱਦਾਂ ਮੈਂ ਕਹਿੰਨਾ ਆ ਬਦਲ ਮੈਂ ਕਹਾਂ ਆ ਜਾਵੇ ਬਦਲ ਮੈਂ ਕਹਾਂ ਤੇ ਨਾ ਆਵੇ ਬਦਲ ਬੰਦੇ ਦੇ ਕਰਕੇ ਨਹੀਂ ਗਾ ਪਿੰਦਾ ਭਰਾਵੋ ਲੱਖਰ ਅਰਦਾਸਾਂ ਕਰ ਲਓ ਬੰਦੇ ਕਰਕੇ ਬਦਲ ਨਹੀਂ ਗਾ ਪਿੰਦਾ ਠੀਕ ਆ ਇਹ ਦਰਖਤਾਂ ਕਰਕੇ ਬਦਲ ਪਿੰਦਾ ਆ ਠੀਕ ਆ ਸਾਰੀ ਦੁਨੀਆ ਖਤਮ ਹੋ ਜਾਵੇ ਦਰਖਤਾਂ ਕਰਕੇ ਬਦਲ ਪੈਂਦਾ ਬੰਦੇ ਕਰਕੇ ਬਦਲ ਨਹੀਂਗਾ ਪੈਂਦਾ ਠੀਕ ਆ ਤੁਹਾਡੀਆਂ ਅਰਦਾਸਾਂ ਨਾਲ ਬਦਲ ਨਹੀਂਗਾ ਪੈਂਦਾ ਸਾਇੰਟਿਸਟ ਇਹ ਵੀ ਗੱਲ ਮੰਨਦੇ ਆ ਵਿੱਚ ਕਹਿੰਦੇ ਆ ਕਿ ਜੜਾ ਮਨੋਖਣਾ ਉਹ ਇਸ ਗ੍ਰਹਿ ਦਾ ਵਾਸੀ ਨਹੀਂ ਹੈਗਾ ਕਿਉਂਕਿ ਜੇਕਰ ਧਰਤੀ ਉੱਪਰ ਕੋਈ ਵੀ ਚੀਜ਼ ਖਤਮ ਹੁੰਦੀ ਆ ਮੰਨ ਲਓ ਕਬੂਤਰ ਹੀ ਲਾ ਲੈਨੇ ਆ ਤੇ ਧਰਤੀ ਖਤਮ ਹੋ ਜਾਊਗੀ ਜੇਕਰ ਕੁੱਤੇ ਖਤਮ ਹੋ ਜਾਂਦੇ ਆ ਤੇ ਧਰਤੀ ਖਤਮ ਹੋ ਜਾਊਗੀ ਠੀਕ ਹੈ ਤੇ ਜੇਕਰ ਬੰਦਾ ਖਤਮ ਹੋ ਜਾਂਦਾ ਆ ਤੇ ਧਰਤੀ ਨੂੰ ਕੋਈ ਵੀ ਫਰਕ ਨਹੀਂ ਪੈਣਾ ਠੀਕ ਆ ਭਰਾਵੋ ਤੇ ਇਸ ਕਰਕੇ ਆਪਣੇ ਹਿਸਾਬ ਦੇ ਨਾਲ ਸਾਰਾ ਕੁਝ ਚਲਾਉਣਾ ਬੰਦ ਕਰ ਦਿਓ ਤੇ ਨੇਚਰ ਦੇ ਵਿੱਚ ਰਹਿਣਾ ਸਿੱਖੋ ਜੇਕਰ ਕਬੂਤਰियां ਅੰਡੇ ਦਿੰਦੀਆਂ ਠੀਕ ਆ ਸ਼ੌਂਕ ਆ ਮਤਲਬ ਆ ੜਾਉਣੇ ਆ ਕਬੂਤਰ ਤੇ ਉਹ ਚੀਜ਼ ਨੂੰ ਜਰਨਾ ਸਿੱਖ ਲਵੋ ਜੇਕਰ ਅੰਡੇ ਦਿੰਦੀਆਂ ਤਾਂ ਕੋਈ ਹੀ ਲਬਸੀਲਾ ਕਰ ਲਵੋ ਠੀਕ ਆ ਨਹੀਂ ਤੇ ਇਹਨਾਂ ਨੇ ਨਹੀਂ ਘਰ ਰੁਕਣਾ ਇਹਨਾਂ ਦਾ ਕੰਮ ਚੱਲਿਆ ਹੀ ਰਹਿਣਾ ਆ ਠੀਕ ਆ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ ਭਰਾ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ ਗੱਲ ਉਹੀ ਆ ਜਾਂਦੀ ਆ ਕਿ ਕਿਸੇ ਨੂੰ ਖਾਰਨਾਖ ਆਇਆ ਕਰੋ ਆਪਾਂ ਵੀ ਬਿਨਾ ਖਾਰ ਤੋਂ ਸਾਰਿਆਂ ਤੱਕ ਜਾਣਕਾਰੀ ਪਹੁੰਚਦੀ ਕਰਦੇ ਆ ਤੇ ਤੁਸੀਂ ਵੀ ਅੱਗੇ ਆਪਣਾ ਫਰਜ਼ ਨਿਭਾ ਦਿਆ ਕਰੋ ਠੀਕ ਆ ਗਿਆਨ ਜਿਹੜਾ ਬੰਦਿਆਂ ਉਹ ਵੱਧਦਾ ਆ ਘਟਦਾ ਨਹੀਂਗਾ ਤੇ ਤੁਹਾਡੇ ਵਿੱਚ ਵੀ ਸ਼ੇਅਰ ਕੀਤੇ ਆ ਵੱਧਦਾ ਹੀ ਹੋਊਗਾ ਠੀਕ ਆ ਤੇ ਇਸ ਕਰਕੇ ਮੇਰਾ ਵੀਰ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਧੰਨਵਾਦ ਆ ਸਾਰੇ ਭਰਾਵਾਂ ਦਾ ਸਤਿ ਸ਼੍ਰੀ ਕਾਜੀ ਸਾਰਿਆਂ